ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਲਗਾਤਾਰ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਮੋਗੇ ਤੋਂ ਇੱਕ ਨਸ਼ਾ ਤਸਕਰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਕਿ ਚਾਰ ਕਰੋੜ ਵੀਹ ਲੱਖ ਅਠਾਈ ਹਜ਼ਾਰ ਰੁਪਏ ਦੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਚਾਰ ਕਰੋੜ ਤੋਂ ਵੱਧ ਇਹਨਾਂ ਨਸ਼ੀਲੇ ਪਦਾਰਥਾਂ ਦੀ ਕੀਮਤ ਦੱਸੀ ਜਾ ਰਹੀ ਹੈ। ਇਸ ਸਭ ਦੇ ਸਬੰਧ 'ਚ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੋਗਾ ਅਜੇ ਗਾਂਧੀ ਨੇ ਦੱਸਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੇ ਹੋਏ ਗੁਪਤ ਸੂਚਨਾ ਦੇ ਆਧਾਰ ਤੇ ਸਕੋਡਾ ਕਾਰ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ ਤਾਂ ਉਸ ਚੋਂ ਚੌਵੀ ਹਜ਼ਾਰ ਟਰਾਮਾਡੋਲ ਗੋਲੀਆਂ, ਬਵੰਜਾ ਹਜ਼ਾਰ ਪੰਜ ਸੌ ਡਰੱਗ ਮਨੀ ਤੇ ਮੌਕੇ ਤੇ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਵਾਸੀ ਮੋਗਾ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਉਸ ਦੇ ਗਡਾਊਨ ਚੋਂ ਦੋ ਲੱਖ ਛਪੰਜਾ ਹਜ਼ਾਰ ਟਰਾਮਾਡੋਲ, ਅੱਠ ਲੱਖ ਪਚੱਤਰ ਹਜ਼ਾਰ ਪ੍ਰੈਗਾ ਕੈਪਸੂਲ ਤੇ ਪੰਤਾਲੀ ਸੌ ਨਸ਼ੀਲੀਆਂ ਸ਼ੀਸ਼ੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਦੀ ਕੁੱਲ ਕੀਮਤ ਚਾਰ ਕਰੋੜ ਵੀਹ ਲੱਖ ਅਠਾਈ ਹਜ਼ਾਰ ਦੇ ਕਰੀਬ ਬਣਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁਜਰਮ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਥਾਣਾ ਸਿਟੀ ਮੋਗਾ ਵਿਖੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਰਿਮਾਂਡ ਤੇ ਲਿਆ ਗਿਆ ਹੈ ਤਾਂ ਕਿ ਹੋਰ ਪੁੱਛਗਿੱਛ 'ਚ ਖੁਲਾਸੇ ਕੀਤੇ ਜਾ ਸਕਣ।
ਸਰ, ਦਿਓ ਜਾਣਕਾਰੀ ਅੱਜ ਦੀ ਪ੍ਰੈਸ ਕਾਨਫਰੰਸ।
ਹਾਂਜੀ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੀ ਸਿਟੀ ਥਾਣੇ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਆ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਸਿਟੀ ਮੋਗਾ ਦੀ ਡਾਇਰੈਕਸ਼ਨ ਹੇਠ ਐਸਐਚਓ ਸਿਟੀ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਦੋਸ਼ੀ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜੀ।
ਉਹਦੇ ਖਿਲਾਫ ਐਫ ਆਈ ਆਰ ਨੰਬਰ ਉਣਾਸੀ ਥਾਣਾ ਸਿਟੀ ਮੋਗਾ ਬਾਈ ਇਕਾਹਠ ਪਚਾਸੀ ਐਨ ਡੀ ਪੀ ਐਸ act ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਦੋ ਲੱਖ ਅੱਸੀ ਹਜ਼ਾਰ ਅੱਠ ਸੌ ਟਰਾਮਾਡੋਲ ਨਸ਼ੀਲੀਆਂ ਗੋਲੀਆਂ, ਅੱਠ ਲੱਖ ਪਚੱਤਰ ਹਜ਼ਾਰ ਪ੍ਰੀਗੈਬਾਲਿਨ ਤਿੰਨ ਸੌ ਐਮ ਜੀ ਕੈਪਸੂਲ, ਪੰਤਾਲੀ ਸੌ ਕੋਡਿਨ ਸਿਰਪ ਸੌ ਐਮ ਐਲ, ਬਵੰਜਾ ਹਜ਼ਾਰ ਪੰਜ ਸੌ ਡਰੱਗ ਮਨੀ ਤੇ ਇੱਕ ਗੱਡੀ ਸਕੋਡਾ ਇਹ ਤੋਂ ਬਰਾਮਦ ਕੀਤੀ ਗਈ ਹੈ।
ਜੀ। ਜੀ।
ਇਹ ਦੋਸ਼ੀ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇੱਕ ਐਨ ਡੀ ਪੀ ਐਸ ਦਾ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਇਹ ਤੇ ਦਰਜ ਹੈ, ਇੱਕ ਤਿੰਨ ਸੌ ਸੱਤ ਦਾ ਕੇਸ ਵੀ ਇਹ ਤੇ ਦਰਜ ਹੈਗਾ।
ਜੀ।
ਹੁਣ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹ ਮੁਕੱਦਮੇ ਦੀ ਸਾਰੀ ਬੈਕਵਰਡ ਤੇ ਫੋਰਵਰਡ ਲਿੰਕੇਜ ਤੇ ਅਸੀਂ ਜਾ ਰਹੇ ਹਾਂ। ਤੇ ਆ ਜਿਹੜਾ ਹੈਗਾ ਵਨ ਆਫ the main ਜਿਹੜਾ ਹੈਗਾ ਕਿੰਗ ਪਿਨ ਹੈਗਾ ਪੂਰੇ ਮੋਗੇ ਜ਼ਿਲ੍ਹੇ ਦਾ, ਤੇ ਇਹਨੇ ਕਈ ਥਾਵਾਂ ਤੇ ਅੱਗੇ ਵੀ ਆਹ ਗੋਲੀਆਂ ਡਿਸਟਰੀਬਿਊਟ ਕਰਨੀ ਸੀ, ਤੇ ਇਹਦੀ ਫਰਦਰ ਪੁੱਛਗਿੱਛ ਤੋਂ ਇਹ ਸਾਰੇ ਜਿਹੜਾ ਡਰੱਗ ਨੈਟਵਰਕ ਹੈ ਇਹਦਾ ਹੋਰ ਜਿਹੜਾ ਹੈ ਇਹਦੇ ਵਿੱਚ ਡੀਪਲੀ ਇਨਵੈਸਟੀਗੇਸ਼ਨ ਹੋਊਗੀ।
ਸਰ, ਕਿਸੇ ਪ੍ਰੈਮਿਸਿਸ ਚੋਂ ਪਕੜੇ?
ਇਹਨੂੰ ਸਭ ਤੋਂ ਪਹਿਲਾਂ ਅਸੀਂ ਨਾਕੇ ਤੇ ਫੜਿਆ ਸੀ।
ਗੱਡੀ ਦੇ ਵਿੱਚ ਇਹਦੇ ਜਿਹੜਾ ਕੰਟਰਾਬੈਂਡ ਉਹ ਰਿਕਵਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਆਪਣੇ ਗੋਡਾਊਨ 'ਚ ਲੈ ਗਿਆ, ਜਿੱਥੇ ਇਹਨੇ ਆਹ ਸਾਰਾ ਸਮਾਨ ਰੱਖਿਆ ਹੋਇਆ ਸੀ। ਫਿਰ ਉੱਥੇ ਜਦੋਂ ਇਹਦੇ ਫਰਦਿੰਗ ਸ਼ਾਫ ਤੇ ਸਾਰੀ ਕ- ਕਾਰਵਾਈ ਹੋਈ, ਇਹਨੇ ਅੱਗੇ ਜਾ ਕੇ ਸਾਰਾ ਕੁਝ ਜਿਹੜਾ ਉਹ ਰਿਕਵਰ ਕਰਾਤਾ ਸੀ।
ਕਿੰਨੀ ਕੀਮਤ ਹੈ?
ਸਰ, ਕੋਈ ਇਹਨਾਂ ਦੀ ਮੈਡੀਕਲ ਸ਼ਾਪ ਵੀ ਹੈਗੀ?
ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹਦਾ ਜਿਹੜਾ ਹੈ ਉਹ ਗੋਡਾਊਨ ਸੀ ਜਿੱਥੋਂ ਅਸੀਂ ਜਿੱਥੋਂ ਅਸੀਂ ਸਾਰਾ ਸਮਾਨ ਰਿਕਵਰ ਕੀਤਾ ਹੈ।
ਸਰ, ਗੋਡਾਊਨ ਦਾ ਲਾਇਸੈਂਸ ਸੀ ਇਹਦੇ ਕੋਲ?
ਨਹੀਂ ਜੀ, ਉਹ ਕੋਈ ਲਾਇਸੈਂਸ ਇਹਨੇ ਮੌਕੇ ਤੇ ਪ੍ਰੋਡਿਊਸ ਨਹੀਂ ਕੀਤਾ।
ਸਰ, ਜਿਹਦਾ ਗੋਡਾਊਨ ਆ ਉਹ 'ਤੇ ਵੀ ਕਾਰਵਾਈ ਕੀਤੀ ਜੀ?
ਹਾਂਜੀ।
ਜਿਹੜਾ ਗੋਡਾਊਨ ਮਾਲਕ ਉਹਦੇ ਤੇ ਵੀ ਕੋਈ ਕਾਰਵਾਈ ਕੀਤੀ ਜਿਹਦੇ ਕੋਲ?
ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਬਈ ਇਹਨੇ ਗੋਡਾਊਨ ਕਿਰਾਏ ਤੇ ਲਿੱਤਾ ਹੋਇਆ ਸੀ ਜਾਂ ਮਾਲਿਕ ਦੀ ਇਨਵੋਲਵਮੈਂਟ ਹੈਗੀ। ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ, ਉਸ ਮੁਤਾਬਿਕ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਕੱਲਾ ਹੀ ਕੰਮ ਕਰਦਾ ਸੀ, ਕੋਈ ਹੋਰ ਵੀ ਇਹਦੇ ਨਾਲ ਸਾਥੀ ਕੋਈ?
ਉਹ ਇਹਦੀ ਸਾਰੇ ਜਿਹੜੇ ਟੈਕਨੀਕਲ ਡਿਟੇਲਸ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ। ਇਹਦੇ ਫੋਨ ਦੀ ਸੀ ਡੀ ਆਰ ਵੀ, ਇਹਦੀ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਇਹ 'ਤੇ ਵਰਕ ਕਰ ਰਹੇ ਹਾਂ। ਹੋਰ ਵੀ ਜਿਹੜੇ ਇਹਦੇ ਨਾਲ ਇਨਵੋਲਵ ਹੋਣਗੇ, ਉਹਨਾਂ ਦੇ ਸਾਰਿਆਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੁਛ ਕੁਛ ਦਿਨ ਪਹਿਲਾਂ ਚਾਲੀ ਹਜ਼ਾਰ ਗੋਲੀਆਂ ਫੜੀਆਂ ਗਈਆਂ ਸੀਗੀਆਂ, ਕੀ ਉਹ ਵੀ ਇਸੇ ਕੇਸ ਦਾ ਹੀ ਪਾਰਟ ਹੈ?
ਹਾਂਜੀ, ਉਹਦੀ ਜਦੋਂ ਅਸੀਂ ਡੂੰਘਾਈ ਨਾਲ ਇੰਟਰੋਗੇਸ਼ਨ ਉਹਦਾ ਕੀਤਾ ਗਿਆ, ਉਦੋਂ ਜਿਹੜੀ ਹੈ ਕਾਫੀ ਕੁਝ ਸਾਨੂੰ ਲੀਡਸ ਮਿਲੀਆਂ ਸੀ। ਉਹਨਾਂ ਲੀਡਸ ਤੇ ਵਰਕ ਕਰਦਿਆਂ ਐਸ ਐਚ ਓ ਸਿਟੀ ਦੀ ਟੀਮ ਜਦੋਂ ਹੈਗੀ ਸੋਰਸਸ ਦੇ ਥਰੂ ਵਰਕ ਕਰਦੀ ਰਹੀ ਤੇ ਉਸ ਦੌਰਾਨ ਹੀ ਆ ਸਾਰਾ ਚੀਜ਼ ਜਿਹੜੀ ਹੈ ਖੁੱਲ੍ਹ ਕੇ ਸਾਹਮਣੇ ਆ ਗਿਆ ਤੇ ਆ ਰੈੱਡ ਹੈਂਡਡ ਜਿਹੜਾ ਹੈ ਵਿਦ ਕੰਟਰਾਬੈਂਡ ਫੜਿਆ ਗਿਆ।
ਸਰ ਇਹ ਡਰੱਗ
ਇਹ ਚਾਲੀ ਹਜ਼ਾਰ ਗੋਲ ਚਾਲੀ ਹਜ਼ਾਰ ਗੋਲੀਆਂ ਵੀ ਇਸੇ ਬੰਦੇ ਨੇ ਹੀ ਉਹਨੂੰ ਦਿੱਤੀਆਂ ਸੀਗੀਆਂ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਜਦੋਂ ਉਹ ਕੇਸ ਰਜਿਸਟਰ ਹੋਇਆ ਸੀ ਤੇ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਲੀਡਸ ਮਿਲੀ ਸੀ, ਜਿਹਦੇ ਕਰਕੇ ਆ ਰਿਕਵਰੀ ਹੋਈ ਹੈ।
ਸਰ, ਇਹ ਰਿਕਵਰੀ ਇਕੱਲੀ ਪੁਲਿਸ ਡਿਪਾਰਟਮੈਂਟ ਜਾਂ ਡਰੱਗ ਡਰੱਗ ਡਿਪਾਰਟਮੈਂਟ ਵੀ ਨਾਲ?
ਡਰੱਗ ਇੰਸਪੈਕਟਰ ਜਿਹੜੇ ਹੈਗੇ ਨੇ, ਉਹਨਾਂ ਦੀ ਅਸੀਂ ਟੈਕਨੀਕਲੀ ਹੈਲਪ ਲੈ ਰਹੇ ਹਾਂ, ਕਿਉਂਕਿ ਆਹ ਜਿਹੜਾ ਹੈ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੀ ਫੈਕਟਰੀ ਹੈਗੀ, ਜਿਹੜੇ ਹੋਰ ਗੋਡਾਊਨ ਹੈਗੇ, ਉਹਨਾਂ ਦੀ ਸਰਚ ਕਰਨ ਲਈ ਜਿਹੜੇ ਟੈਕਨੀਕਲ ਐਸਪੈਕਟਸ ਹੁੰਦੇ ਨੇ, ਉਹਨਾਂ ਦੇ ਲਈ ਅਸੀਂ ਡਰੱਗ ਇੰਸਪੈਕਟਰਸ ਦੀ ਮਦਦ ਲੈ ਰਹੇ ਹਾਂ। ਲੇਕਿਨ ਆਹ ਜਿਹੜੀ ਇਨਫੋਰਮੇਸ਼ਨ ਹੈ ਆ ਪਿਓਰਲੀ ਐਸਐਚਓ ਸਿਟੀ ਤੇ ਉਹਨਾਂ ਦੀ ਟੀਮ ਦੀ ਹੈਗੀ ਸੀ।
ਸਰ, ਇਹ ਮਾਲ ਕਿਤੇ ਸਪਲਾਈ ਦੇਣ ਜਾ ਰਿਹਾ ਸੀ?
ਆਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਹਦੀ ਪੁੱਛਗਿੱਛ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਊਗਾ।
ਸਰ।
ਇਹ ਗੱਡੀ ਸਕੋਡਾ ਕਿਹਦੀ ਸੀ ਜੀ?
ਉਹ ਅਜੇ ਚੈੱਕ ਕਰ ਲੈਂਦੇ ਹਾਂ ਸਾਰੇ ਡਿਟੇਲਸ ਇਹਦੀ।